ਹਾਂਜੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਭਰਾ ਜੱਸ ਕਲਿਆਣ। ਅੱਜ ਗੱਲ ਕਰਦੇ ਹਾਂ ਇਸ਼ਕ ਹਕੀਕੀ ਤੇ ਇਸ਼ਕ ਮਜਾਜੀ, ਜਿਹੜੀ ਅਕਸਰ ਅਸੀਂ ਪੜ੍ਹਦੇ, ਲਿਖਦੇ, ਸੁਣਦੇ ਹਾਂ, ਬਹੁਤ ਸਾਰੀਆਂ ਪੋਇਟਰੀ ਦੇ ਵਿੱਚ ਪੜ੍ਹਦੇ ਹਾਂ। ਬਹੁਤ ਜਿਹੜਾ ਸਾਹਿਤ ਲਿਖਿਆ ਗਿਆ ਇਸ਼ਕ ਹਕੀਕੀ ਤੇ ਇਸ਼ਕ ਮਜਾਜੀ ਦੇ ਬਾਰੇ ਲਿਖਿਆ ਗਿਆ। ਤੇ ਗੱਲ ਕਰਦੇ ਹਾਂ ਇਸ਼ਕ ਮਜਾਜੀ ਦੀ। ਜਿਹੜਾ ਇਸ਼ਕ ਮਜਾਜੀ ਆ, ਉਹ ਸਾਡਾ ਜਿਹੜਾ ਦੁਨਿਆਵੀ ਇਸ਼ਕ ਆ, ਜਿਹੜਾ ਸ਼ਰੀਰਾਂ ਦੇ ਨਾਲ ਰਿਲੇਟਡ ਇਸ਼ਕ ਆ, ਜਿਹੜਾ ਜਦ ਸ਼ਰੀਰਾਂ ਦੀ ਗੱਲ ਹੁੰਦੀ ਹੈ ਜਾਂ ਸਾਡੀ ਜਿਹੜੀ ਤੜਫ ਜਾਂ ਪਹੁੰਚ ਜਿਹੜੀ ਸ਼ਰੀਰਾਂ ਤੱਕ ਹੁੰਦੀ ਆ, ਅਸੀਂ ਇੱਕ ਦੂਸਰੇ ਨੂੰ ਦੇਖਦੇ ਹਾਂ, ਪਸੰਦ ਕਰਦੇ ਹਾਂ, ਉਹਦਾ ਸੁਹੱਪਣ ਮਾਣਦੇ ਹਾਂ, ਸੁਹੱਪਣ ਦੀ ਗੱਲ ਕਰਦੇ ਹਾਂ ਤੇ ਉਹਦੀ ਜਾਂ ਸਿਫਤ ਕਰਦੇ ਹਾਂ ਜਾਂ ਉਹਨੂੰ ਸਰੀਰਕ ਤੌਰ 'ਤੇ ਪਿਆਰ ਕਰਦੇ ਹਾਂ, ਸਰੀਰਕ ਤੌਰ 'ਤੇ ਚਾਹੁੰਦੇ ਹਾਂ, ਉਹ ਹੁੰਦਾ ਇਸ਼ਕ ਮਜਾਜੀ, ਜਿਹੜਾ ਸ਼ਰੀਰਾਂ ਤੱਕ ਸੀਮਿਤ ਹੁੰਦਾ। ਇਸ਼ਕ ਹਕੀਕੀ, ਇਸ਼ਕ ਹਕੀਕੀ ਦਾ ਜਿਹੜਾ ਸੰਬੰਧ ਆ ਜਾਂ ਇਸ਼ਕ ਹਕੀਕੀ ਦੀ ਜਿਹੜੀ ਗੱਲ ਹੈ, ਉਹਦਾ ਮਤਲਬ ਹੈ ਕਿ ਜਿਹੜੀ ਇਸ਼ਕ ਹਕੀਕਤ ਦੇ ਵਿੱਚ ਜਿਹੜਾ ਇਸ਼ਕ ਹੈ, ਜਿਹੜਾ ਰੱਬ ਦਾ ਤੇ ਆਤਮਾ ਦਾ, ਆਤਮਾ ਦੀ ਜਿਹੜੀ ਤੜਪ ਆ ਪਰਮਾਤਮਾ ਨੂੰ ਮਿਲਣ ਦੀ ਆ, ਪਰਮਾਤਮਾ ਦੇ ਨਾਲ ਇਸ਼ਕ ਆ ਜਿਹੜਾ, ਪਰਮਾਤਮਾ ਨੂੰ ਮਿਲਣ ਦੀ ਚਾਹਨਾ ਜਿਹੜੀ ਤੜਫ ਹੈ ਜਿਹੜੀ, ਤੇ ਪਰਮਾਤਮਾ ਨੂੰ ਪਾ ਕੇ, ਪਰਮਾਤਮਾ ਨੂੰ ਪਾ ਕੇ ਨੱਚਣਾ ਕੁੱਦਣਾ, ਇਸ਼ਕ ਕਰਨਾ ਪਰਮਾਤਮਾ ਨੂੰ, ਇਲਾਹੀ ਜਿਹੜੀ ਜੋਤ ਆ ਜਿਹੜੀ ਉਸਨੂੰ ਪਿਆਰ ਕਰਨਾ, ਇਹ ਇਸ਼ਕ ਹਕੀਕੀ ਆ। ਇੱਕ ਇਸ਼ਕ ਹਕੀਕੀ ਦੇ ਬਾਰੇ ਜਦ baba bulle ਸ਼ਾਹ ਨੇ ਲਿਖਿਆ ਕਿ ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ, ਛੇਤੀ ਬੋੜੀ ਬੇਤਬੀਬਾਂ ਨਹੀਂ ਤੇ ਮੈਂ ਮਰ ਗਈਆਂ। ਕਿ ਇਸ਼ਕ ਆ ਜਿਹੜਾ, ਇਸ਼ਕ ਹਕੀਕੀ ਦੇ ਵਿੱਚ ਜਦ ਬੰਦਾ ਇਸ਼ਕ ਹਕੀਕੀ ਦੇ ਵਿੱਚ ਆਉਂਦਾ ਜਾਂ ਇਸ਼ਕ ਹਕੀਕੀ ਨੂੰ ਜਾਣਦਾ, ਰੱਬ ਦੀ ਰਮਜ਼ ਪਾਉਂਦਾ, ਰੱਬ ਦਾ ਗਿਆਨ ਲੈਂਦਾ, ਤਾਂ ਫਿਰ ਇਸ਼ਕ ਹਕੀਕੀ ਉਹ ਦੌਰ ਜਿਹੜਾ ਰੱਬ ਨੂੰ ਪਾਣਾ, ਰੱਬ ਦੀ ਤੜਫ ਕਰਨਾ ਜਾਂ ਰੱਬ ਨੂੰ ਮਿਲ ਕੇ ਰੱਬ ਦੇ ਨਾਲ ਇੱਕਮਿਕ ਹੋ ਜਾਣਾ, ਇਸ਼ਕ ਹਕੀਕੀ ਦੀ ਜਿਹੜੀ ਦੌਰ ਹੈ, ਇਸ਼ਕ ਹਕੀਕੀ ਹੁੰਦਾ। ਇਸ਼ਕ ਹਕੀਕੀ ਤੇ ਇਸ਼ਕ ਮਜਾਜੀ ਦੋਨੇ ਬਿਲਕੁਲ ਉਲਟ ਦਿਸ਼ਾ ਦੇ ਉਹ ਹੈ, ਓਪੋਜਿਟ ਹੈ ਦੋਨੇ। ਕਿਉਂਕਿ ਜਿਹੜੀ ਇਸ਼ਕ ਮਜਾਜੀ ਦੀ ਜਿਹੜੀ ਤੜਫ ਹੈ ਜਾਂ ਇਸ਼ਕ ਮਜਾਜੀ ਹੈ ਜਿਹੜਾ, ਉਹ ਸਿਰਫ ਸਰੀਰ ਤੱਕ ਹੈ, ਪਰ ਜਿਹੜਾ ਇਸ਼ਕ ਹਕੀਕੀ ਆ, ਉਹਦੀ ਜਿਹੜੀ ਪਹੁੰਚ ਆ ਜਾਂ ਉਹਦੀ ਤੜਫ ਹੈ, ਉਹਦਾ ਜਿਹੜਾ ਹੋਣਾ ਇਸ਼ਕ ਹਕੀਕੀ, ਉਹ ਰੱਬ ਦੀ ਨਾਲ ਹੋਣਾ, ਰੂਹ ਦਾ ਜਿਹੜਾ ਇਸ਼ਕ ਹੈ ਜਿਹੜਾ, ਉਹ ਪਰਮਾਤਮਾ ਦੇ ਨਾਲ ਹੈ। ਇਸ਼ਕ ਹਕੀਕੀ ਹੈ ਜਿਹੜਾ, ਉਹ ਸਦੀਵੀ ਹੁੰਦਾ ਤੇ ਜਿਹੜਾ ਇਸ਼ਕ ਮਜਾਜੀ ਆ, ਉਹ ਥੋੜ੍ਹ ਚਿਰਾ ਹੁੰਦਾ। ਕਿਉਂਕਿ ਇਸ਼ਕ ਹਕੀਕੀ ਦੀ ਜਿਹੜੀ ਉਹ ਹੈ ਚਾਹਨਾ ਜਾਂ ਤੜਫਣਾ, ਉਹ ਇਨਸਾਨ ਨੂੰ ਜਿਹੜੀ ਜਾਂ ਰੱਬ ਨੂੰ ਮਿਲ ਕੇ ਉਹ ਮੁੱਕ ਜਾਂਦੀ ਆ। ਪਰ ਜਦ ਇਸ਼ਕ ਮਜਾਜੀ ਦੇ ਵਿੱਚ ਜਿਹੜੀ ਇਸ਼ਕ ਮਜਾਜੀ ਦੇ ਵਿੱਚ ਜਿਹੜਾ ਬੰਦਾ ਜਾਂ ਇਨਸਾਨ ਆ, ਉਹ ਆਪਣੇ ਪ੍ਰੀਤਮ ਦੀ ਤੜਫ ਦੇ ਵਿੱਚ ਫਨਾਹ ਹੋ ਜਾਂਦਾ। ਤੇ ਇਸ਼ਕ ਹਕੀਕੀ ਦੇ ਵਿੱਚ, ਇਸ਼ਕ ਹਕੀਕੀ ਜਦ ਬੰਦਾ ਖੁਦਾ ਨੂੰ ਕਰਦਾ ਤਾਂ ਫਿਰ ਖੁਦਾ ਹੋ ਜਾਂਦਾ। ਇਹੀ ਫਰਕ ਹੈ ਇਸ਼ਕ ਹਕੀਕੀ ਦਾ ਤੇ ਇਸ਼ਕ ਮਜਾਜੀ ਦਾ। ਇਸ਼ਕ ਮਜਾਜੀ ਦੇ ਵਿੱਚ ਇੱਕ ਰਾਈਟਰ ਨੇ ਲਿਖਿਆ ਕਿ ਇਸ਼ਕ ਆਖਦਾ ਹੀ ਤੇਰਾ ਕੱਖ ਰਹਿਣ ਵੀ ਨਹੀਂ ਦੇਣਾ, ਕਿ ਇਸ਼ਕ ਆ ਜਿਹੜਾ ਦੁਨਿਆਵੀ ਇਸ਼ਕ ਆ, ਉਹ ਕੱਖ ਰਹਿਣ ਨਹੀਂ ਦਿੰਦਾ, ਬਰਬਾਦ ਕਰ ਦਿੰਦਾ, ਪਰ ਇਸ਼ਕ ਹਕੀਕੀ ਆ ਜਿਹੜਾ ਇਨਸਾਨ ਨੂੰ ਖੁਦਾ ਬਣਾ ਦਿੰਦਾ। ਇਸ ਕਰਕੇ ਸਾਡਾ ਜਿਹੜਾ ਮੇਰੇ ਹਿਸਾਬ ਨਾਲ ਇਸ਼ਕ ਹੋਣਾ ਚਾਹੀਦਾ, ਪਰਮਾਤਮਾ ਦੇ ਨਾਲ ਹੋਣਾ ਚਾਹੀਦਾ, ਕਿਉਂਕਿ ਜਿਹੜਾ ਇਲਾਹੀ ਇਸ਼ਕ ਆ, ਪਰਮਾਤਮਾ ਦੇ ਨਾਲ ਇਸ਼ਕ ਆ, ਇਹ ਤਾਂ ਆਪਣੇ ਆਪ ਦੇ ਵਿੱਚ ਹੀ ਆ। ਇਸ ਕਰਕੇ ਸਰੀਰਾਂ ਤੋਂ ਜਦ ਬੰਦਾ ਇਨਸਾਨ ਉੱਪਰ ਉੱਠ ਜਾਂਦਾ, ਆਤਮਿਕ ਤੌਰ ਤੇ ਪਰਮਾਤਮਾ ਦੀ ਸੋਝੀ ਪਾ ਲੈਂਦਾ, ਪਰਮਾਤਮਾ ਨੂੰ ਮਿਲ ਲੈਂਦਾ, ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦਾ, ਫਿਰ ਇਸ਼ਕ ਹਕੀਕੀ ਹੋ ਜਾਂਦਾ। ਇਸ਼ਕ ਹਕੀਕੀ ਦੇ ਵਿੱਚ ਬਾਬਾ ਇਸ਼ਕ ਹਕੀਕੀ ਦੇ ਵਿੱਚ ਤੇ ਪਰਮਾਤਮਾ ਨੂੰ ਪਾਉਣ ਦੀ ਤੜਫ ਦੇ ਵਿੱਚ ਬਾਬਾ ਫਰੀਦ ਜੀ ਲਿਖਦੇ ਆ ਕਿ ਕਾਗਾ ਕਰਨ ਢੰਡੋਲਿਆ ਸਗਲਾ ਖਾਇਓ ਮਾਸ, ਇਹ ਦੋ ਨੈਣਾ ਮਛ ਹੋਏ ਮੋਹਿ ਪੀਆ ਮਿਲਣ ਕੀ ਆਸ। ਇੱਕ ਆਸ ਦੇ ਉੱਪਰ ਪਰਮਾਤਮਾ ਨੂੰ ਮਿਲਣ ਦੀ ਜਿਹੜੀ ਤੜਫ ਹੈ, ਉਹ ਲੈ ਕੇ ਜਦ ਬਾਬਾ ਫਰੀਦ ਜੀ ਲਿਖਦੇ ਆ ਕਿ ਮੇਰੀ ਜਿਹੜੀ ਤੜਫ ਹੈ ਉਹ ਪਰਮਾਤਮਾ ਨੂੰ ਮਿਲਣ ਦੀ ਆ, ਵੀ ਇਹ ਕਾਵਾਂ, ਇਹ ਕਾਗਿਆ, ਇਹ ਮੇਰੀ ਜਿਹੜੀਆਂ ਅੱਖਾਂ ਇਹ ਨਾ ਛੋਹੀਂ, ਬਾਕੀ ਮੇਰਾ ਸਾਰਾ ਮਾਸ ਖਾ ਜਾ। ਇਹ ਪਰਮਾਤਮਾ ਨੂੰ ਮਿਲਣ ਦੀ ਜਿਹੜੀ ਬਹੁਤ ਉੱਚੀ, ਜਿਹੜੀ ਇਸ਼ਕ ਹਕੀਕੀ ਦੀ ਬਹੁਤ ਉੱਚੇ ਦੌਰ ਦੀ ਗੱਲ ਹੈ। ਤੇ ਬਾਬਾ ਬੁੱਲੇ ਸ਼ਾਹ ਲਿਖਦੇ ਆ ਕਿ ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ, ਛੇਤੀ ਬੌੜੀ ਵੇ ਤਬੀਬਾਂ ਨਹੀਂ ਤੇ ਮੈਂ ਮਰ ਗਈ ਆਂ। ਤਬੀਬ ਕਿਹਾ ਗਿਆ ਆਪਣੇ ਜਿਹੜੇ ਗੁਰੂ ਨੂੰ, ਆਪਣੇ ਰਹਿਬਰ ਨੂੰ, ਆਪਣੇ ਮੁਰਸ਼ਿਦ ਨੂੰ, ਜਿਹਨੇ ਪਰਮਾਤਮਾ ਦੇ ਦਰਸ਼ਨ ਕਰਾ ਦੇਣੇ ਆ। ਇਸੇ ਕਰਕੇ ਇਸ਼ਕ ਹਕੀਕੀ ਸਰੀਰਾਂ ਤੱਕ ਹੀ ਸੀਮਿਤ ਰਹਿੰਦਾ, ਪਰ ਇਸ਼ਕ ਹਕੀਕੀ ਹੈ ਜਿਹੜਾ ਉਹ ਮਜਾਜੀ ਹੈ ਜਿਹੜਾ ਸਰੀਰਾਂ ਤੱਕ ਸੀਮਿਤ ਰਹਿੰਦਾ, ਪਰ ਇਸ਼ਕ ਹਕੀਕੀ ਹੈ ਜਿਹੜਾ ਉਹ ਰੱਬੀ ਇਸ਼ਕ ਦੇ ਵਿੱਚ, ਰੱਬੀ ਪਿਆਰ ਦੇ ਵਿੱਚ ਗਰੁੰਦ ਰਹਿੰਦਾ ਤੇ ਬੜਾ ਆਨੰਦ ਮਾਣਦਾ। ਜਿਹੜਾ ਇਸ਼ਕ ਮਜਾਜੀ ਆ ਕੁਝ ਚਿਰਾ ਹੁੰਦਾ, ਉਹਦੀ ਉਮਰ ਹੁੰਦੀ ਆ, ਪਰ ਇਸ਼ਕ ਹਕੀਕੀ ਦੀ ਕੋਈ ਉਮਰ ਨਹੀਂ, ਕਿਉਂਕਿ ਅੱਜ ਦੇਖੋ ਬਾਬਾ ਬੁੱਲੇ ਸ਼ਾਹ ਨੇ ਪਰਮਾਤਮਾ ਨਾਲ, ਆਪਣੇ ਰਹਿਬਰ ਨਾਲ, ਮੁਰਸ਼ਿਦ ਨਾਲ ਇਸ਼ਕ ਕੀਤਾ। ਅੱਜ ਬਾਬਾ ਬੁੱਲੇ ਸ਼ਾਹ ਨੂੰ ਹੁਣ ਤੱਕ ਯਾਦ ਕੀਤਾ ਜਾ ਰਿਹਾ। ਇਸ਼ਕ ਹਕੀਕੀ ਆ ਜਿਹੜਾ ਹੁਣ ਤੱਕ ਯਾਦ ਕੀਤਾ ਜਾ ਰਿਹਾ। ਤੇ।